ਲੁਟੇਰੇ ਕੈਸੇ ਕੈਸੇ ਰੂਪ ਧਾਰਨ ਕਰਕੇ ਆਉਂਦੇ ਨੇ, ਸੁਣ ਕੇ ਹੈਰਾਨ ਹੋ ਜਾਈਦਾ। ਤੇ ਇੱਕ ਅਜਿਹੀ ਹੀ ਘਟਨਾ ਪੰਜਾਬ ਦੇ ਖੰਨਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਔਰਤ ਰਿਸ਼ਤਾ ਕਰਵਾਉਣ ਦਾ ਕਹਿ ਕੇ ਕਿ ਅਸੀਂ ਤੁਹਾਡੇ ਮੁੰਡੇ ਨੂੰ ਰਿਸ਼ਤਾ ਕਰਵਾਵਾਂਗੇ, ਇੱਕ ਔਰਤ ਕਿਸੇ ਘਰ ਵਿੱਚ ਐਂਟਰ ਹੁੰਦੀ ਆ, ਦਾਖਲ ਹੁੰਦੀ ਆ ਤੇ ਜਦੋਂ ਉਹ ਘਰ ਵਿੱਚ ਜਾਂਦੀ ਆ ਤਾਂ ਉੱਥੇ 65 ਸਾਲਾ ਬਜ਼ੁਰਗ ਔਰਤ ਦਾ ਕਤਲ ਕਰ ਦਿੰਦੀ ਆ ਤੇ ਕਤਲ ਕਰਕੇ ਉਸ ਘਰ ਵਿੱਚ ਗਹਿਣੇ, ਪੈਸੇ, ਜੋ ਵੀ ਕੀਮਤੀ ਸਮਾਨ ਸੀ ਉਹਨੂੰ ਲੁੱਟ ਕੇ ਫਰਾਰ ਹੋ ਜਾਂਦੀ ਆ। ਇਹ ਬੇਹੱਦ ਸ਼ਰਮਨਾਕ ਕਾਰਾ ਸਾਹਮਣੇ ਆਇਆ ਪੰਜਾਬ ਦੇ ਖੰਨਾ ਤੋਂ ਤੇ ਬੰਦਾ ਵਿਸ਼ਵਾਸ ਕਰੇ ਤਾਂ ਕਿਹਦੇ ਤੇ ਕਰੇ? ਕੱਲ ਇੱਕ ਅਜਿਹੀ ਹੀ ਘਟਨਾ ਦਿੱਲੀ ਤੋਂ ਸਾਹਮਣੇ ਆਈ, ਜਿੱਥੇ ਦੋ ਵਿਅਕਤੀ ਹਸਪੀਟਲ ਵਿੱਚ ਦਾਖਲ ਹੁੰਦੇ ਆ ਮਰੀਜ਼ ਬਣ ਕੇ ਤੇ ਉੱਥੇ ਜਾ ਕੇ ਉਹ ਡਾਕਟਰ ਦਾ ਕਤਲ ਕਰ ਦਿੰਦੇ ਆ। ਤੇ ਇਹ ਵੀ ਘਟਨਾ ਐਵੇਂ ਹੀ ਵਾਪਰੀ ਆ। ਤੇ ਫਿਰ ਬੰਦਾ ਵਿਸ਼ਵਾਸ ਕਰੇ ਤਾਂ ਕਿਹਦੇ ਤੇ ਕਰੇ? ਮਤਲਬ ਕਿ ਅੱਜ ਕੱਲ੍ਹ ਤਾਂ ਕੋਈ ਇਹ ਵੀ ਵਿਸ਼ਵਾਸ ਨਹੀਂ ਰਹਿ ਗਿਆ ਕਿ ਕੋਈ ਚਾਹੇ ਰਿਸ਼ਤੇ ਕਰਾਉਣ ਦੇ ਨਾਤੇ ਆਏ, ਕੋਈ ਚੀਜ਼ ਫੜਾਉਣ ਆਏ, ਚਾਹੇ ਕੁਛ ਵੀ, ਮਤਲਬ ਕਿ ਪਤਾ ਹੀ ਕੋਈ ਨਹੀਂ ਕਿ ਸਾਨੂੰ ਕਤਲ ਕਰਨ ਵਾਲੇ ਜਾਂ ਲੁਟੇਰੇ ਕਿਹੜੇ ਰੂਪ ਵਿੱਚ ਬੈਠੇ ਆ। ਪੰਜਾਬ ਦਾ ਮਾਹੌਲ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ। ਹਰ ਰੋਜ਼ ਅਜਿਹੀਆਂ ਵਾਰਦਾਤਾਂ ਵਾਪਰਦੀਆਂ ਨੇ ਤੇ ਲੋਕ ਆਪਣੇ ਘਰਾਂ ਵਿੱਚੋਂ ਨਿਕਲਣ ਤੋਂ ਵੀ ਡਰਦੇ ਆ। 6 ਵਜੇ ਤੋਂ ਬਾਅਦ ਤਾਂ ਲਗਭਗ ਲੋਕ ਕਹਿੰਦੇ ਆ ਕਿ ਆਪਣੇ ਘਰਾਂ ਵਿੱਚ ਹੀ ਰਹੋ, ਤਾਂ ਹੀ ਤੁਸੀਂ ਸਿਕਿਉਰ ਹੋ, ਤਾਂ ਹੀ ਤੁਸੀਂ ਸੁਰੱਖਿਅਤ ਹੋ। ਜੇਕਰ 6 ਵਜੇ ਤੋਂ ਬਾਅਦ ਤੁਸੀਂ ਘਰ ਚੋਂ ਬਾਹਰ ਜਾਓਗੇ, ਪਤਾ ਹੀ ਕੋਈ ਨਹੀਂ ਕੀ ਘਟਨਾ ਵਾਪਰ ਜੇ। ਪਰ ਇੱਥੇ ਤਾਂ ਦਿਨ ਦਿਹਾੜੇ ਬੜੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪਿਛਲੇ ਦਿਨੀ ਵੀ ਇੱਕ ਘਟਨਾ ਸਾਹਮਣੇ ਆਈ ਸੀ। ਹੁਣ ਤਾਂ ਲੁਟੇਰੇ ਜਾਂ ਕਾਤਲ ਇੰਨੇ ਮਤਲਬ ਗਿਰ ਚੁੱਕੇ ਨੇ ਕਿ ਪਿਛਲੇ ਦਿਨਾਂ ਤੋਂ ਘਟਨਾ ਸਾਹਮਣੇ ਆਈ ਲੁਟੇਰਿਆਂ ਦੀ। ਉਹਨਾਂ ਨੇ ਦਿਨ ਦਿਹਾੜੇ ਇੱਕ ਈ ਰਿਕਸ਼ੇ ਵਾਲੇ ਨੂੰ ਲੁੱਟਿਆ ਤੇ ਘਟਨਾਵਾਂ ਇੱਥੋਂ ਤੱਕ ਸਾਹਮਣੇ ਆਉਂਦੀਆਂ ਕਿ ਇੱਕ ਜਿਹੜਾ ਵਿਚਾਰਾ ਗਰੀਬ ਗੁਰਬਾ ਮਜ਼ਦੂਰ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ, ਤਾਂ ਉਹਨਾਂ ਸਬਜ਼ੀ ਵੇਚਣ ਵਾਲਿਆਂ ਨੂੰ ਵੀ ਕੁੱਟਮਾਰ ਕਰਕੇ ਉਹਨਾਂ ਦੀ ਲੁੱਟ ਕੀਤੀ ਜਾਂਦੀ ਆ। ਉਹਨਾਂ ਤੋਂ ਜਿਹੜੇ ਚਾਰ ਪੈਸੇ ਹੁੰਦੇ ਆ ਉਹ ਖੋਹੇ ਜਾਂਦੇ ਨੇ। ਤੇ ਹਰ ਰੋਜ਼ ਦੀਆਂ ਵਾਪਰ ਰਹੀਆਂ ਇਹਨਾਂ ਘਟਨਾਵਾਂ ਤੇ ਸਰਕਾਰ ਚੁੱਪ ਆ, ਸਰਕਾਰ ਕੁਝ ਵੀ ਕਰਦੀ ਦਿਖਾਈ ਨਹੀਂ ਦਿੰਦੀ। ਭਾਵੇਂ ਕਿ ਸਰਕਾਰ ਬਹੁਤ ਦਾਅਵੇ ਕਰਦੀ ਆ ਕਿ ਅਸੀਂ ਬਹੁਤ ਇੱਥੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਤੀ ਆ, ਅਸੀਂ ਇੱਥੇ ਨਸ਼ਾ ਖਤਮ ਕਰਤਾ ਜਾਂ ਹੋਰ ਇੰਨੀਆਂ ਕਿੰਨੀਆਂ ਗੱਲਾਂ ਜਿਹੜੀਆਂ ਸਰਕਾਰ ਦਾਅਵੇ ਕਰਦੀ ਹੈ, ਪਰ ਇੱਕ ਵੀ ਕੀਤੀ ਨਹੀਂ ਗਈ। ਤੇ ਲੋਕਾਂ ਦੀ ਜਾਨ ਦੀ ਜਿਹੜੀ ਸੁਰੱਖਿਆ ਤਾਂ ਉਹ ਕਿਤੇ ਵੀ ਹੈ ਨਹੀਂ ਗੀ। ਹਰ ਰੋਜ਼ ਅਜਿਹੀਆਂ ਕਿੰਨੀਆਂ ਘਟਨਾਵਾਂ ਵਾਪਰਦੀਆਂ ਤੇ ਅੱਜ ਇਹ ਘਟਨਾ ਦੁਬਾਰਾ ਫੇਰ ਵਾਪਰੀ ਆ, ਜਿੱਥੇ ਇੱਕ ਔਰਤ ਘਰ ਵਿੱਚ ਇਹ ਕਹਿ ਕੇ ਦਾਖਲ ਹੁੰਦੀ ਆ ਕਿ ਮੈਂ ਤੁਹਾਡੇ ਬੇਟੇ ਨੂੰ ਰਿਸ਼ਤਾ ਕਰਾਉਂਗੀ, ਪਰ ਰਿਸ਼ਤਾ ਰੁਸ਼ਤਾ ਤਾਂ ਉਹਨੇ ਕੀ ਕਰਾਉਣਾ ਸੀ, ਬਲਕਿ ਉਹਨੇ ਉਸ ਘਰ ਦੀ ਜਿਹੜੀ ਬਜ਼ੁਰਗ ਔਰਤ ਸੀ ਉਸੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਘਰ ਵਿੱਚੋਂ ਗਹਿਣੇ, ਸੋਨੇ ਤੇ ਹੋਰ ਨਗਦੀ ਲੈ ਕੇ ਫਰਾਰ ਹੋ ਗਈ। ਤੇ ਹੁਣ ਉਹ ਪੁਲਿਸ ਨੇ ਜਿਹੜੀ ਆ ਮਹਿਲਾ ਕਾਬੂ ਕਰ ਲਈ ਆ ਤੇ ਉਹਦੇ ਤੋਂ ਪੁੱਛ ਪੜਤਾਲ ਕਰ ਰਹੀ ਆ। ਹੁਣ ਇਸ ਤੋਂ ਬਾਅਦ ਪਤਾ ਚੱਲੂਗਾ, ਪੁਲਿਸ ਦੀ ਪੁੱਛਗਿੱਛ ਤੋਂ ਬਾਅਦ ਪਤਾ ਚੱਲੂਗਾ ਕਿ ਆਖਰ ਉਸ ਔਰਤ ਨੇ ਇਹ ਘਟਨਾ ਨੂੰ ਕਿਉਂ ਅੰਜਾਮ ਦਿੱਤਾ, ਇਹਦੇ ਵਿੱਚ ਹੋਰ ਕਿਹਦਾ ਕਿਹਦਾ ਹੱਥ ਹੈ, ਇਹ ਇੱਕ ਗਰੋਹ ਦੇ ਰੂਪ ਵਿੱਚ ਕੰਮ ਕਰ ਰਹੇ ਆ ਜਾਂ ਇੱਕ ਇਸੇ ਹੀ ਔਰਤ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।